ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਮਦ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜੀਵਨ ਸਾਰੀ ਸ੍ਰਿਸ਼ਟੀ ਵਾਸਤੇ ਪੱਤ ਦੀ, ਧਰਮ ਦੀ ਚਾਦਰ ਹੈ। ਸਤਿਗੁਰੂ ਜੀ ਦਾ ਸ਼ਹੀਦੀ ਦਿਹਾੜਾ ਜੋ ਦਿੱਲੀ ਦੇ ਵਿੱਚ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਸਹਿਤ ਸਤਿਗੁਰਾਂ ਸ਼ਹੀਦੀ ਦਿੱਤੀ। ਸਾਰੀ ਮਾਨਵਤਾ ਵਾਸਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਕ ਅਦੁੱਤੀ ਮਿਸਾਲ ਹਨ, ਇੱਕ ਸਿੱਖਿਆ ਹਨ, ਸਾਡੇ ਵਾਸਤੇ ਆਦਰਸ਼ ਨੇ ਕਿ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਿਵੇਂ ਕਾਇਮ ਕਰਨਾ ਹੈ।
ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਮੇਰੇ ਜਿਹੜੇ ਹਿੰਦੂ ਭਰਾ ਨੇ, ਮੇਰੇ ਜਿਹੜੇ ਹਿੰਦੂ ਵੀਰ ਨੇ, ਅੱਜ ਜਿਹੜੇ ਉਹ ਗਲ ਦੇ ਵਿੱਚ ਜਨੇਊ ਪਾਉਂਦੇ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਆਪਾਂ ਪਰਉਪਕਾਰਾਂ ਨੂੰ ਕਦੇ ਨਹੀਂ ਭੁੱਲ ਸਕਦੇ।
ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਸਗਲ ਸਿਸ਼ਟ ਪੈ ਢਾਪੀ ਚਾਦਰ, ਪ੍ਰਗਟ ਭਏ ਗੁਰੂ ਤੇਗ ਬਹਾਦਰ। ਕਵੀ ਸੈਨਾਪਤੀ ਜੀ ਦੇ ਅਨੁਸਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਮਦ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜੀਵਨ ਸਾਰੀ ਸ੍ਰਿਸ਼ਟੀ ਵਾਸਤੇ ਪੱਤ ਦੀ, ਧਰਮ ਦੀ ਚਾਦਰ ਹੈ। ਧਰਮ ਰੱਖਿਅਕ, ਦੁਨੀਆ ਦੇ ਅੰਦਰ ਧਰਮ ਦੀ ਆਜ਼ਾਦੀ ਵਾਸਤੇ ਇੱਕ ਮੀਲ ਪੱਥਰ ਕਾਇਮ ਕਰਨ ਵਾਲੇ ਸੱਚੇ ਪਾਤਸ਼ਾਹ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਤਿਗੁਰੂ ਜੀ ਦਾ ਸ਼ਹੀਦੀ ਦਿਹਾੜਾ ਜੋ ਦਿੱਲੀ ਦੇ ਵਿੱਚ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਸਹਿਤ ਸਤਿਗੁਰਾਂ ਸ਼ਹੀਦੀ ਦਿੱਤੀ। ਸੋ ਅੱਜ ਉਸ ਮਹਾਨ ਦਿਹਾੜੇ ਨੂੰ ਸਿੱਖ ਸੰਗਤਾਂ ਸ਼ਰਧਾ ਅਕੀਦਤ ਨਾਲ ਮਨਾ ਰਹੀਆਂ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੇ ਵਿਖੇ ਅੱਜ ਸਮੁੱਚੇ ਪ੍ਰਬੰਧ ਵੱਲੋਂ ਸੰਗਤ ਦੇ ਸਹਿਯੋਗ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਸਨ, ਸੰਪੂਰਨਤਾ ਹੋਈ ਹੈ, ਸੰਗਤਾਂ ਨੇ ਹਾਜ਼ਰੀ ਭਰੀ। ਸੋ ਸਾਰੀ ਮਾਨਵਤਾ ਵਾਸਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਕ ਅਦੁੱਤੀ ਮਿਸਾਲ ਹਨ, ਇੱਕ ਸਿੱਖਿਆ ਹਨ, ਸਾਡੇ ਵਾਸਤੇ ਆਦਰਸ਼ ਨੇ ਕਿ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਿਵੇਂ ਕਾਇਮ ਕਰਨਾ ਹੈ, ਦੂਸਰਿਆਂ ਨੂੰ ਜਿਊਣ ਦਾ ਹੱਕ ਕਿਵੇਂ ਦੇਣਾ ਹੈ ਤੇ ਦੂਸਰਿਆਂ ਦੇ ਹੱਕਾਂ ਵਾਸਤੇ ਜੇ ਜ਼ਿੰਦਗੀ ਤੱਕ ਕੁਰਬਾਨ ਕਰਨੀ ਪਵੇ ਤਾਂ ਕਿ ਦੁਨੀਆ ਤੇ ਇਨਸਾਨੀਅਤ ਜਿੰਦਾ ਰਹਿ ਸਕੇ, ਜ਼ੁਲਮ ਅਤਿਆਚਾਰ ਕਿਸੇ ਤੇ ਨਾ ਹੋਵੇ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਸ਼ਹਾਦਤ ਨੂੰ ਅੱਜ ਨਮਸਕਾਰ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਨੌਵੀਂ ਜੋਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅੱਜ ਸ਼ਹੀਦੀ ਪੁਰਬ ਸਮੁੱਚੀ ਸੰਗਤਾਂ ਨੇ ਰਲ ਮਿਲ ਕਰਕੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਪ੍ਰੀਤ ਨਗਰ ਦੇ ਵਿੱਚ ਮਨਾਇਆ ਹੈ। ਅੰਮ੍ਰਿਤ ਵੇਲੇ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਬ- ਪਾਠ, ਸ਼ਬਦ ਕੀਰਤਨ, ਕਥਾ ਵਿਆਖਿਆ ਹੋ ਰਹੀ ਸੀ। ਕੋਟਾਨ ਕੋਟ ਧੰਨਵਾਦ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਮੇਰੇ ਜਿਹੜੇ ਹਿੰਦੂ ਭਰਾ ਨੇ, ਮੇਰੇ ਜਿਹੜੇ ਹਿੰਦੂ ਵੀਰ ਨੇ, ਅੱਜ ਜਿਹੜੇ ਉਹ ਗਲ ਦੇ ਵਿੱਚ ਜਨੇਊ ਪਾਉਂਦੇ ਨੇ, ਉਹ ਜਨੇਊ ਕੋਈ ਧਾਗੇ ਦਾ ਨਹੀਂ, ਕੋਈ ਡੋਰੀ ਦਾ ਨਹੀਂ, ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਆਂਦਰਾ ਦਾ ਜਨੇਊ ਹੈਗਾ।
ਜਿਹੜੇ ਮਸਤਕ ਤੇ ਟਿੱਕੇ ਲਾਉਂਦੇ ਨੇ, ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਖੂਨ ਦਾ ਟਿੱਕਾ ਹੈਗਾ। ਮੇਰੀ ਸਮੁੱਚੇ ਮਾਨਵਤਾ ਨੂੰ ਬੇਨਤੀ ਹੈ ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਆਪਾਂ ਯਾਦਾਂ ਮਨਾਇਆ ਕਰੀਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਆਪਾਂ ਪਰਉਪਕਾਰਾਂ ਨੂੰ ਕਦੇ ਨਹੀਂ ਭੁੱਲ ਸਕਦੇ। ਹੁਣ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਨੇ। ਫਤਿਹਗੜ੍ਹ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਾਲਾਂ ਦੇ ਲਾਲ ਦੇ ਦਿਹਾੜੇ ਸ਼ੁਰੂ ਨੇ, ਮਾਤ ਗੁਜਰ ਕੌਰ ਜੀ ਦੇ ਦਿਹਾੜੇ ਸ਼ੁਰੂ ਨੇ। ਆਪਾਂ ਰਲ ਮਿਲ ਕਰਕੇ ਇਸ ਧਰਤੀ ਨਾਲ ਜੁੜੀਏ, ਰੋਮਾਂ ਦੀ ਬੇਅਦਬੀ ਕਰਨੀ ਬੰਦ ਕਰੀਏ, ਪਤਿਤ ਪੁਣੇ ਨੂੰ ਠੱਲ ਪਾਈਏ ਤੇ ਨਸ਼ਿਆਂ ਦਾ ਸੇਵਨ ਤੋਂ ਗੁਰੇਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।